السلام علیکم ਦੋਸਤੋ, ਕੀ ਹਾਲ ਚਾਲ اے؟ ਯਾਹੀਆ, ਜਿਸ ਤਰ੍ਹਾਂ ਇੱਧਰ ਪਾਕਿਸਤਾਨ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਫਲੱਡ ਦੀ ਵਜ੍ਹਾ ਤੋਂ ਨੁਕਸਾਨ ਹੋ ਰਿਹਾ ਨਾ ਲੋਕਾਂ ਦਾ, ਤੇ ਇਸੇ ਤਰ੍ਹਾਂ ਇੰਡੀਆ ਦੇ ਵਿੱਚ ਵੀ ਬਹੁਤ ਬੜੇ ਲੈਵਲ ਦਾ ਫਲੱਡ ਆਇਆ ਹੋਇਆ।
ਹਾਂ ਜੀ, ਇਹ اک قسم the routine ای بن گئی۔ ਹਰ ਸਾਲ ਪਾਕਿਸਤਾਨ 'ਚ ਵੀ ਸੈਲਾਬ ਆਂਦਾ، ਹਿੰਦੁਸਤਾਨ 'ਚ ਵੀ ਆਂਦਾ، ਲੇਕਿਨ ਇਹਦਾ ਕੋਈ ਹੱਲ، ਕੋਈ ਉਪਾਅ ਨਹੀਂ ਕੱਢਿਆ ਜਾ ਰਿਹਾ۔
ਤੇ ਉਹ ਤੁਹਾਨੂੰ ਪਤਾ ਕਿ ਇੱਧਰ ਆਪਣਾ ਜਿਹੜਾ ਲਾਗੇ ਬਾਰਡਰ اے، ਹੈੱਡ ਸੁਲੇਮਾਨਕੀ ਵਾਲਾ, ਹਾਂ ਜੀ। ਬਹਾਵਲਨਗਰ ਵਾਲਾ ਬਾਰਡਰ, ਇੱਥੇ ਤੇ ਪਾਕਿਸਤਾਨ ਵਾਲਿਆਂ ਨੇ ਤੇ ਵਾਰਨਿੰਗ ਦੇ ਦਿੱਤੀ اے ਕਿ ਇੱਥੋਂ ਉੱਠ ਕੇ ਚਲੇ ਜਾਓ, ਦੂਰ ਦੂਰ ਚਲੇ ਜਾਓ, ਕਿਉਂਕਿ ਬਹੁਤ ਉੱਚੇ ਦਰਜੇ ਦਾ ਸੈਲਾਬ ਆ ਰਿਹਾ। ਹਾਂ ਜੀ। ਤੇ ਇੰਡੀਆ ਦੇ ਵਿੱਚ ਵੀ ਬਹੁਤ ਸਿਚੁਏਸ਼ਨ ਖਰਾਬ اے۔ ਲੋਕਾਂ ਦੀਆਂ ਫਸਲਾਂ, ਲੋਕਾਂ ਦੇ ਘਰ ਉਜੜ ਗਏ, ਲੋਕਾਂ ਦੇ ਘਰ ਡੁੱਬ ਗਏ, ਲੋਕ ਕਈ ਲਾਪਤਾ ਹੋ ਗਏ ਨੇਂ।
ਖਾਸ ਤੌਰ ਤੇ ਇੰਡੀਆ ਪੰਜਾਬ 'ਚ ਤੇ ਜ਼ਿਆਦਾ ਸਿਚੁਏਸ਼ਨ ਖਰਾਬ ਏ, ਬਾਕੀ ਹਰਿਆਣਾ 'ਚ ਤੇ ਦੂਸਰੇ ਇਲਾਕੇ ਵੀ ਉਸ ਸੈਲਾਬ ਦੀ ਜ਼ਦ 'ਚ ਨੇਂ, ਸੁਣਨ 'ਚ ਆਇਆ ਤੇ ਜਾਂ ਵੀਡੀਓ ਵਗੈਰਾ ਦੇਖ ਰਹੇ ਆਂ, ਬਾਕੀ ਉੱਥੋਂ ਦੇ ਲੋਕ ਬਿਹਤਰ ਜਾਣਦੇ ਨੇਂ।
ਹਾਂ, ਹੁਣ ਦੋਸਤੋ, ਭਾਈ ਸਵਰਨ ਜੀ ਟਹਿਣਾ ਇਸ ਬਾਰੇ ਕੀ ਕਹਿ ਰਹੇ ਨੇਂ, ਉਹਨਾਂ ਦੀ ਛੋਟੀ ਜਿਹੀ
ਪੰਜਾਬ ਨੂੰ ਇੱਕ ਵਾਰੀ ਫਿਰ ਕੁਦਰਤ ਦੀ ਮਾਰ ਪੈ ਗਈ ਆ ਤੇ ਪੰਜਾਬ ਡੁੱਬ ਰਿਹਾ, ਜਾਂ ਕਹਿ ਦਈਏ ਪੰਜਾਬ ਦੇ ਕਈ ਹਿੱਸੇ ਡੁੱਬ ਚੁੱਕੇ ਹਨ। ਪੰਜਾਬ ਦੇ ਲੋਕ ਇਸ ਵੇਲੇ ਸੁਰੱਖਿਅਤ ਥਾਵਾਂ ਦੇ ਉੱਤੇ ਜਾ ਰਹੇ ਆ, ਜਿਹੜੇ ਕਿ ਦਰਿਆਈ ਖੇਤਰ ਦੇ ਆਲੇ ਦੁਆਲੇ ਦੇ ਲੋਕ ਆ। ਖੇਤਾਂ ਦੇ ਵਿੱਚ ਪਾਣੀ ਗੋਡੇ ਗੋਡੇ ਆ, ਗਲ ਗਲ ਤੱਕ ਕਈ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ। ਗੁਰੂ ਘਰਾਂ ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਪਾਣੀ ਭਰ ਗਿਆ, ਇਹ ਤਸਵੀਰਾਂ ਮਿਲ ਰਹੀਆਂ। ਘਰਾਂ ਦੇ ਵਿੱਚ ਰਸੋਈਆਂ ਡੁੱਬੀਆਂ ਪਈਆਂ, ਪਠਾਨਕੋਟ ਦੇ ਵੱਲ ਘਰ ਢਹਿ ਰਹੇ ਆ, ਪਾਣੀ ਦੇ ਵਿੱਚ ਵਹੀਕਲ ਵਹਿ ਰਹੇ ਆ, ਜ਼ਿੰਦਗੀ ਖਤਰੇ ਦੇ ਵਿੱਚ ਆ। ਤੇ ਇਹ ਇਕੱਲਾ ਮੈਂ ਨਹੀਂ ਕਹਿੰਦਾ, ਇਹ ਮੌਸਮ ਵਿਭਾਗ ਕਹਿੰਦਾ ਜੀ ਆਉਂਦੇ 48 ਘੰਟੇ ਪੰਜਾਬ ਦੇ ਦਰਿਆਈ ਖੇਤਰ ਦੇ ਵਸਨੀਕ ਲੋਕ ਆ ਜਿਹੜੇ, ਉਹਨਾਂ ਦੀ ਜ਼ਿੰਦਗੀ ਨੂੰ ਤੈਅ ਕਰਨਗੇ, ਉਹਨਾਂ ਦੀ ਆਰਥਿਕਤਾ ਨੂੰ ਤੈਅ ਕਰਨਗੇ। ਪਿਛਲੇ 24 ਘੰਟਿਆਂ ਤੋਂ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਮੀਂਹ ਪਈ ਜਾਂਦਾ ਤੇ ਇਹ ਆਉਂਦੇ 48 ਘੰਟੇ ਹੋਰ ਮੀਂਹ ਪੈਣਾ ਤੇ ਇਸੇ ਮੀਂਹ ਦੀ ਸੰਭਾਵਨਾ ਕਰਕੇ ਪੰਜਾਬ ਦੇ ਵਿੱਚ ਹੋਰ ਖਤਰਾ ਨਾ ਪੈਦਾ ਹੋ ਜੇ, ਸਕੂਲਾਂ 'ਚ ਪਾਣੀ ਨਾ ਭਰ ਜੇ ਕਿਤੇ, ਇਸ ਗੱਲ ਕਰਕੇ ਜਲੰਧਰ ਦੇ ਵਿੱਚ ਇੱਕ ਦਿਨ ਦੀ ਅੱਜ ਦੀ ਛੁੱਟੀ ਕੀਤੀ ਗਈ ਆ। ਹੁਸ਼ਿਆਰਪੁਰ ਦੇ ਸਕੂਲਾਂ ਵਿੱਚ 2 ਦਿਨ ਦੀ ਛੁੱਟੀ ਕੀਤੀ ਗਈ ਆ। ਕਿਸੇ ਸ਼ਹਿਰ ਦੇ ਵਿੱਚ, ਕਿਸੇ ਜ਼ਿਲ੍ਹੇ ਦੇ ਵਿੱਚ ਜਿਹੜੇ ਨੇੜਲੇ ਪਿੰਡ ਆ ਦਰਿਆਈ ਖੇਤਰ ਦੇ, ਉੱਥੇ 2 ਦਿਨ ਦੀ ਛੁੱਟੀ ਕੀਤੀ ਗਈ ਆ, ਕਿਥੇ 3 ਦਿਨ ਦੀ ਛੁੱਟੀ ਕੀਤੀ ਗਈ ਆ। ਮਤਲਬ ਇਹ ਹੈ ਜੀ ਕਿ ਹਾਲਾਤ ਦੇ ਮੱਦੇਨਜ਼ਰ ਪ੍ਰਸ਼ਾਸਨ, ਸਰਕਾਰ ਇਸ ਵੇਲੇ ਚੁਕੰਨੀ ਆ। ਜਦੋਂ ਪ੍ਰਸ਼ਾਸਨ ਚੁਕੰਨਾ, ਸਰਕਾਰ ਚੁਕੰਨੀ ਆ, ਸਾਡੇ ਆਪਣੇ ਕਈ ਫਰਜ਼ ਬਣਦੇ ਆ। ਸਰਕਾਰ ਦੇ ਵੱਲੋਂ ਇੱਕ ਨੰਬਰ ਜਾਰੀ ਕੀਤਾ ਗਿਆ, ਮੈਂ ਤੁਹਾਨੂੰ ਜਾਣਕਾਰੀ ਦੇ ਦਿਆਂ ਉਹ ਵੀ ਉਹ ਨੰਬਰ ਕਿਹੜਾ, ਤੁਸੀਂ ਉਸ ਨੰਬਰ ਨੂੰ ਨੋਟ ਕਰਕੇ ਰੱਖ ਲਓ। ਪਹਿਲੀ ਗੱਲ ਤਾਂ ਉਸ ਨੰਬਰ ਦੀ ਲੋੜ ਪਵੇ ਨਾ, ਤੇ ਜੇਕਰ ਲੋੜ ਪੈਂਦੀ ਆ ਤੇ ਫਿਰ ਭਾਈ ਆਪਾਂ ਬਚਾਅ ਦੇ ਵਿੱਚ ਬਚਾਅ, ਫਿਰ ਆਪਾਂ ਉਸ ਨੰਬਰ ਦੀ ਵਰਤੋਂ ਵੀ ਕਰ ਸਕਦੇ ਹਾਂ। 0181 224 0064, ਇਹ ਪੰਜਾਬ ਸਰਕਾਰ ਦੇ ਵੱਲੋਂ ਹੈਲਪਲਾਈਨ ਨੰਬਰ ਬਣਾਇਆ ਗਿਆ। ਜਲੰਧਰ ਨੂੰ ਬਣਾਇਆ ਗਿਆ ਪੂਰੇ ਪੰਜਾਬ ਦੇ ਵਿੱਚੋਂ ਹੜ੍ਹ ਦੇ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਦਾ ਕੇਂਦਰ ਜਲੰਧਰ ਸੂਬਾ ਪੱਧਰੀ ਸੈਂਟਰ ਬਣਾਇਆ ਗਿਆ।
ਤੇ ਇਸ ਨੰਬਰ ਦੇ ਉੱਤੇ ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ, ਜਿਹੜੇ ਵੀ ਹੜ੍ਹ ਪੀੜਤ ਲੋਕ ਆ, ਹੜ੍ਹ ਪ੍ਰਭਾਵਿਤ ਲੋਕ ਆ, ਪ੍ਰਸ਼ਾਸਨ ਇਹ ਗੱਲ ਕਹਿੰਦਾ, ਸਰਕਾਰ ਇਹ ਗੱਲ ਕਹਿੰਦੀ ਹੈ ਵੀ ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਸਾਡੇ ਕੋਲੋਂ ਮਦਦ ਲੈ ਸਕਦੇ ਆ। ਹਾਲਾਤ ਕੀ ਬਣੇ ਆ, ਪਹਿਲਾਂ ਮੈਂ ਤੁਹਾਨੂੰ ਵੇਰਵਾ ਦੱਸ ਦਿਆਂ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਤੇ ਰੂਪਨਗਰ ਦੇ ਵਿੱਚ ਲਗਾਤਾਰ ਬਹੁਤ ਸਾਰਾ ਮੀਂਹ ਪੈਣਾ ਤੇ ਬਹੁਤ ਸਾਰਾ ਪਿਆ, ਜਿਹਦੇ ਕਰਕੇ ਬੰਨ੍ਹ ਟੁੱਟ ਸਕਦੇ ਆ, ਘਰਾਂ ਦੇ ਵਿੱਚ ਪਾਣੀ ਆ ਸਕਦਾ, ਖੇਤਾਂ ਦੇ ਵਿੱਚ ਪਾਣੀ ਹੋਰ ਭਰ ਸਕਦਾ, ਇਸ ਕਰਕੇ ਚੁਕੰਨੇ ਰਹਿਣਾ। ਹਰੀਕੇ ਹੈੱਡ ਤੋਂ ਹੁਸੈਨੀਵਾਲਾ ਤੱਕ 1,84,000 ਕਿਊਸਕ ਪਾਣੀ ਛੱਡਿਆ ਗਿਆ, ਜਿਹਦੇ ਕਰਕੇ ਕਾਲੂ ਵਾਲਾ ਪਿੰਡ ਆ ਜਿਹੜਾ ਉਹ ਹੜ੍ਹ ਦੀ ਲਪੇਟ ਦੇ ਵਿੱਚ ਆ ਗਿਆ।
ਸਤਲੁਜ ਵਾਲਾ।
ਟੇਂਡੀ ਵਾਲਾ ਪਿੰਡ ਦੇ ਲੋਕ ਆ ਜਿਹੜੇ ਉਹ ਪਿੰਡ ਨੂੰ ਛੱਡ ਕੇ ਜਾ ਰਹੇ ਆ। ਉੱਥੋਂ ਦੇ ਗੁਰੂ ਘਰ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਹੋਕਾ ਦਵਾਇਆ ਗਿਆ ਕਿ ਭਾਈ ਤੁਸੀਂ ਸੁਰੱਖਿਅਤ ਥਾਂ ਤੇ ਚਲੇ ਜਾਓ, ਕਿਉਂਕਿ ਇੱਥੇ ਹਾਲੇ ਹਾਲਾਤ ਹੋਰ ਚਿੰਤਾਜਨਕ ਬਣ ਸਕਦੇ ਆ। ਇਹ ਮੈਂ ਨਹੀਂ ਕਹਿੰਦਾ ਇਕੱਲਾ, ਇਹ ਪ੍ਰਸ਼ਾਸਨ ਕਹਿ ਰਿਹਾ। ਹੜ੍ਹਾਂ ਦੇ ਕਰਕੇ ਇਕੱਲਾ ਪੰਜਾਬ ਨਹੀਂ, ਹਰਿਆਣਾ, ਉੱਤਰਾਖੰਡ, ਹਿਮਾਚਲ, ਦਿੱਲੀ ਤੇ ਕਈ ਹੋਰ ਥਾਵਾਂ ਇਸ ਵੇਲੇ ਜਨਜੀਵਨ ਇੰਨਾ ਕੁ ਪ੍ਰਭਾਵਿਤ ਹੋਇਆ ਪਿਆ, ਕਈ ਥਾਵਾਂ ਦੇ ਉੱਤੇ ਲੋਕ ਲਗਾਤਾਰ ਮਰ ਵੀ ਰਹੇ ਆ। ਪੰਜਾਬੀ ਮਰਨ ਨਾ, ਪੰਜਾਬੀਆਂ ਦਾ ਕੁਝ ਵਿਗੜੇ ਨਾ, ਪੰਜਾਬੀ ਤੰਦਰੁਸਤ ਰਹਿਣ, ਪੰਜਾਬੀ ਚੜ੍ਹਦੀ ਕਲਾ ਦੇ ਵਿੱਚ ਰਹਿਣ, ਇਸ ਗੱਲ ਦੀ ਅਸੀਂ ਕਾਮਨਾ ਕਰਦੇ। ਪਰ ਕੁਦਰਤ ਦੇ ਮੂਹਰੇ ਜ਼ੋਰ ਕੋਈ ਨਹੀਂ ਗਾ ਤੇ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਗੱਲ ਕਹੀ ਗਈ ਆ, ਇਹਦੇ ਉੱਤੇ ਆਪਾਂ ਅਮਲ ਵੀ ਕਰੀਏ। ਜੇਕਰ ਆਪਾਂ ਨੂੰ ਕੋਈ ਲੋੜ ਪੈਂਦੀ ਆ, ਇਹਨਾਂ ਨੰਬਰਾਂ ਦੇ ਉੱਤੇ ਆਪਾਂ ਸੰਪਰਕ ਕਰ ਲਈਏ। ਅਗਲੀ ਗੱਲ ਇਹ ਆ ਕਿ ਅਜਨਾਲਾ ਖੇਤਰ ਦੇ ਵਿੱਚ ਵੀ ਰਾਵੀ ਦਰਿਆ ਦਾ ਪੱਧਰ ਵਧ ਗਿਆ ਤੇ ਖਤਰੇ ਦੇ ਨਿਸ਼ਾਨ ਤੇ ਪਹੁੰਚ ਗਿਆ। ਜ਼ਿਲ੍ਹਾ ਪ੍ਰਸ਼ਾਸਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਦਰਿਆ ਦੇ ਬਿਲਕੁਲ ਨੇੜੇ ਨਾ ਜਾਓ ਤੇ ਪ੍ਰਸ਼ਾਸਨ ਦੇ ਕੰਟਰੋਲ ਰੂਮ ਨਾਲ ਸੰਪਰਕ ਕਰੋ। ਰਾਵੀ ਦੇ ਵਿੱਚ ਜਿਹੜਾ ਪਾਣੀ ਇੱਕਦਮ ਭਰਿਆ, ਇਹਦੇ ਕਰਕੇ ਖਤਰੇ ਦਾ ਨਿਸ਼ਾਨ ਇੱਥੇ ਬਹੁਤ ਨੇੜੇ ਆ ਗਿਆ ਤੇ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਕਿ ਪੰਜਾਬ ਦੇ ਕੈਬਨਿਟ ਮੰਤਰੀ ਰਹੇ ਹਨ, ਉਹ ਇਸ ਥਾਂ ਦੇ ਉੱਤੇ ਜਾ ਕੇ ਆਏ ਆ। ਲੰਘੇ ਕੱਲ੍ਹ ਪੌਂਗ ਡੈਮ ਦੇ ਵਿੱਚੋਂ ਪਾਣੀ ਫੇਰ ਛੱਡਿਆ ਗਿਆ। ਭਾਖੜਾ ਦੇ ਕਰਕੇ ਇੱਕ ਵਾਰ ਫੇਰ ਨੁਕਸਾਨ ਹੋਇਆ। ਉਧਰ ਹਰੀਕੇ ਹੈੱਡ ਵਰਕਸ ਦੇ ਉੱਤੇ ਪਾਣੀ ਬਹੁਤ ਆ ਗਿਆ। ਘੱਗਰ ਦਰਿਆ ਦਾ ਪਾਣੀ ਹੈ ਜਿਹੜਾ ਸ਼ੁਤਰਾਣਾ ਤੇ ਆਲੇ ਦੁਆਲੇ ਦੇ ਖੇਤਰਾਂ ਨੂੰ ਮਾਰ ਕਰ ਸਕਦਾ, ਇਹ ਵੀ ਪਤਾ ਲੱਗਾ। ਪੂਰੇ ਪੰਜਾਬ ਦੇ ਵਿੱਚ ਜਦੋਂ ਮੀਂਹ ਪੈ ਰਿਹਾ, ਇਸ ਕਰਕੇ ਤਾਂ ਮਾਰ ਪੈਣੀ ਹੀ ਪੈਣੀ ਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਅੰਨ੍ਹੇਵਾਹ ਲਗਾਤਾਰ ਪਾਣੀ ਡਿੱਗ ਰਿਹਾ, ਜਿਹਦੇ ਕਰਕੇ ਪੰਜਾਬ ਦੇ ਡੈਮ ਪਾਣੀ ਦੇ ਨਾਲ ਉਛਲ ਗਏ। ਉਹਨਾਂ ਨੂੰ ਬਚਾਉਣ ਦੇ ਲਈ ਪਾਣੀ ਛੱਡਿਆ ਗਿਆ। ਉਹ ਪਾਣੀ ਦਰਿਆਵਾਂ ਦੇ ਵਿੱਚ ਆਇਆ ਤੇ ਦਰਿਆਵਾਂ ਦਾ ਪਾਣੀ ਟੁੱਟ ਕੇ, ਬੰਨ੍ਹ ਟੁੱਟ ਟੁੱਟ ਕੇ ਤੇ ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ ਵੜ ਗਿਆ। ਤੇ ਇਹੀ ਕੁਝ ਪੰਜਾਬੀਆਂ ਨਾਲ ਪਹਿਲਾਂ ਹੁੰਦਾ ਰਿਹਾ, ਇਹੀ ਕੁਝ ਪੰਜਾਬੀਆਂ ਨਾਲ ਹੁਣ ਹੋਰ ਹੋਇਆ ਤੇ ਹਾਲੇ ਹੋਰ ਹੋਣ ਦੀ ਸੰਭਾਵਨਾ। ਇਸ ਮਾਹੌਲ ਦੇ ਵਿੱਚ ਅਸੀਂ ਕਰੀਏ ਕੀ, ਸਵਾਲ ਇਹ ਆ। ਦੇਖੋ, ਕੁਦਰਤ ਦੇ ਮੂਹਰੇ ਜ਼ੋਰ ਕੋਈ ਨਹੀਂ, ਪਤਾ ਕੋਈ ਨਹੀਂ ਸੁੱਤੇ ਪਿਆਂ ਨੂੰ ਪਾਣੀ ਕਿਹੜੇ ਪਾਸੇ ਨੂੰ ਢਾਹ ਲਵੇ। ਇਸ ਕਰਕੇ ਮੇਰੀ ਇੱਕ ਤਾਂ ਬੇਨਤੀ ਨਿੱਜੀ ਤੌਰ ਤੇ ਇਹ ਆ ਵੀ ਜਿਹੜੇ ਦਰਿਆਈ ਖੇਤਰ ਦੇ ਲੋਕ ਆ, ਭਾਵੇਂ ਸੁਲਤਾਨਪੁਰ ਲੋਧੀ ਦੇ ਆ, ਹੁਸ਼ਿਆਰਪੁਰ ਦੇ ਆ, ਅੰਮ੍ਰਿਤਸਰ ਦੇ ਆ, ਤਰਨਤਾਰਨ ਦੇ ਆ, ਫਾਜ਼ਿਲਕਾ ਦੇ ਆ, ਫਿਰੋਜ਼ਪੁਰ ਦੇ ਆ, ਬੇਨਤੀ ਆ ਕਿ ਤੁਸੀਂ ਭਾਈ ਰਾਸ਼ਨ ਆ ਜਿਹੜਾ ਉਹ ਆਪਦਾ ਇਕੱਤਰ ਕਰਕੇ ਤੇ ਉੱਚੀ ਥਾਂ ਦੇ ਉੱਤੇ ਰੱਖੋ ਜਾਂ ਕਿਸੇ ਸੁਰੱਖਿਅਤ ਥਾਂ ਦੇ ਵੱਲ ਚਲੇ ਜਾਓ। ਜਿਨ੍ਹਾਂ ਨੂੰ ਆਪਣੇ ਘਰ ਡਿੱਗੂ ਡਿੱਗੂ ਕਰਦੇ ਪ੍ਰਤੀਤ ਹੁੰਦੇ ਆ, ਕਈ ਵਾਰੀ ਕਿਸੇ ਭੈਣ ਵੀਰ ਦਾ ਘਰ ਸਰਕਾਨੇ ਵਾਲਾ ਹੁੰਦਾ, ਕਿਸੇ ਦੇ ਘਰ ਦੇ ਵਿੱਚ ਹੋਰ, ਆਪਾਂ ਨੂੰ ਪਤਾ ਹੁੰਦਾ ਵੀ ਆਪਣੀਆਂ ਲੋੜਾਂ ਦੇ ਮੁਤਾਬਕ ਸਾਡਾ ਘਰ ਕਿਵੇਂ ਆ ਤੇ ਸਾਡੀ ਆਰਥਿਕਤਾ ਦੇ ਕਰਕੇ ਕਿਵੇਂ ਜੇ ਆ। ਇਸ ਕਰਕੇ ਜਾਨ ਹੈ ਤਾਂ ਜਹਾਨ ਹੈ। ਤੁਸੀਂ ਆਪਦਾ ਮਾਲ ਪਸ਼ੂ ਡੰਗਰ ਲੈ ਕੇ ਕਿਸੇ ਸੁਰੱਖਿਅਤ ਥਾਂ ਦੇ ਵੱਲ ਜਾਓ। ਸ਼੍ਰੋਮਣੀ ਕਮੇਟੀ ਨੇ ਇਹ ਗੱਲ ਕਹੀ ਆ ਕਿ ਅਸੀਂ ਸਹਾਇਤਾ ਕੇਂਦਰ ਵੱਖ-ਵੱਖ ਗੁਰੂ ਘਰਾਂ 'ਚ ਸਥਾਪਿਤ ਕੀਤੇ ਆ। ਪੰਜਾਬ ਦੀ ਸਰਕਾਰ ਨੇ ਗੱਲ ਕਹੀ ਆ ਕਿ ਅਸੀਂ ਆਪਣੇ ਵੱਲੋਂ ਸੈਂਟਰ ਸਥਾਪਿਤ ਕੀਤੇ ਆ। ਉਹਨਾਂ ਦੀ ਮਦਦ ਲਓ ਜਾਂ ਆਪਣੇ ਰਿਸ਼ਤੇਦਾਰ, ਦੋਸਤ, ਮਿੱਤਰ ਬਹੁਤ ਸਾਰੇ ਮਦਦ ਕਰਨ ਵਾਲੇ ਹੁੰਦੇ ਆ, ਕਿਉਂਕਿ ਪਤਾ ਕੋਈ ਨਹੀਂ ਅਗਲੇ ਪਲ ਦੇ ਵਿੱਚ ਕਿਹੜਾ ਬੰਨ੍ਹ ਟੁੱਟੇ ਤੇ ਤੁਹਾਡੇ ਘਰ ਦੇ ਵਿੱਚ ਪਾਣੀ ਵੜਿਆ ਹੋਵੇ ਤੇ ਤੁਹਾਨੂੰ ਉੱਠਣ ਦਾ ਮੌਕਾ ਨਾ ਮਿਲੇ। ਪਤਾ ਕੋਈ ਨਹੀਂ ਅਗਲੇ ਪਲ ਦੇ ਵਿੱਚ ਤੁਹਾਡਾ ਚੁੱਲ੍ਹਾ ਕਦੋਂ ਡੁੱਬਿਆ ਹੋਵੇ, ਤੁਹਾਡਾ ਰਾਸ਼ਨ ਕਦੋਂ ਡੁੱਬਿਆ ਹੋਵੇ। ਪਤਾ ਕੋਈ ਨਹੀਂ ਪਸ਼ੂਆਂ ਦੀ ਖੁਰਲੀ ਹੈ ਜਿਹੜੀ, ਉਹ ਪਾਣੀ ਦੇ ਵਿੱਚ ਕਦੋਂ ਡੁੱਬੀ ਹੋਵੇ ਤੇ ਪਸ਼ੂਆਂ ਦਾ ਕੀ ਹਾਲ ਹੋਵੇ। ਇਹ ਮੈਂ ਨਹੀਂ ਕਹਿੰਦਾ, ਇਹ ਹਾਲਾਤ ਬਿਆਨ ਕਰ ਰਹੇ ਆ। ਜੇ ਹਾਲਾਤ ਇਹੋ ਜਿਹੇ ਨਾ ਹੋਣ ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਕੂਲਾਂ ਦੇ ਵਿੱਚ ਛੁੱਟੀ ਨਾ ਕੀਤੀ ਜਾਵੇ। ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਡਾਕਟਰ ਨੇ, ਜਿਹੜੇ ਪਸ਼ੂ ਪਾਲਣ ਵਿਭਾਗ ਦੇ ਕਰਮਚਾਰੀ ਨੇ ਜਾਂ ਜਿਹੜੇ ਹੋਰ ਨੇ ਕਰਮਚਾਰੀ, ਉਹਨਾਂ ਦੀਆਂ ਛੁੱਟੀਆਂ ਰੱਦ ਨਾ ਕੀਤੀਆਂ ਜਾਣ। ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹ ਵਰਗੀ ਸਥਿਤੀ ਬਣ ਗਈ ਆ। ਪੰਜਾਬ ਡੁੱਬ ਵੀ ਰਿਹਾ, ਪੰਜਾਬ ਡੁੱਬ ਵੀ ਚੁੱਕਾ। ਤੇ ਮੇਰੀ ਬੇਨਤੀ ਹੈ ਜੀ ਕਿ ਇਸ ਵੇਲੇ ਸਿਆਸੀ ਲੋਕ ਆ ਜਿਹੜੇ, ਉਹ ਪਖੰਡਬਾਜ਼ੀ ਨਾ ਕਰਨ ਕਿ ਇੱਕ ਵਾਰ ਅਸੀਂ 15 ਮਿੰਟ ਦੇ ਲਈ ਕਿਸੇ ਵੱਟ ਦੇ ਉੱਤੇ, ਕਿਸੇ ਬੰਨ੍ਹ ਦੇ ਉੱਤੇ ਚੱਲੇ ਹੁੰਦੇ ਆ ਤੇ ਨਾਲ 20 ਕੁ ਕੈਮਰਿਆਂ ਵਾਲੇ ਹੁੰਦੇ ਆ ਤੇ 100 ਕੁ ਪੁਲਿਸ ਮੁਲਾਜ਼ਮ ਹੁੰਦਾ ਤੇ ਮਗਰ ਕੁਝ ਕੁ ਪਿੰਡ ਵਾਲੇ ਲੋਕ ਹੁੰਦੇ ਆ, ਤੇ ਫਿਰ ਖਬਰਾਂ ਆਉਂਦੀਆਂ, ਰੀਲਾਂ ਬਣਦੀਆਂ ਕਿ ਆਹ ਦੇਖੋ ਜੀ ਹਾਲਾਤ ਦਾ ਜਾਇਜ਼ਾ ਲਿਆ, ਆਹ ਦੇਖੋ ਜੀ ਬੰਨ੍ਹਾਂ ਦਾ ਦੌਰਾ ਕੀਤਾ, ਆਹ ਦੇਖੋ ਜੀ ਅਸੀਂ ਆਹ ਕੀਤਾ। ਦਿਲੀ ਤੌਰ ਦੇ ਉੱਤੇ ਮਦਦ ਕਰਿਓ। ਜਿਹੜੀਆਂ ਅੱਜ ਕੱਲ੍ਹ ਰੀਲਾਂ ਵਾਲੀਆਂ ਗੱਲਾਂ ਚੱਲਦੀਆਂ, ਕੱਲੀ ਰੀਲ ਦੇ ਵਿੱਚ ਨਾ ਫਸੇ ਰਹੋ। ਦੂਜੀ ਬੇਨਤੀ ਮੇਰੀ ਇਹ ਆ, ਜਿਹੜੇ ਸਮਾਜ ਸੇਵੀ ਨੇ, ਅਸਲ ਦੇ ਵਿੱਚ ਹੁਣ ਤੁਹਾਡੀ ਪਰਖ ਹੋਣੀ ਆ ਵੀ ਭਾਈ ਤੁਸੀਂ ਸਮਾਜ ਦੀ ਸੇਵਾ ਕਿਵੇਂ ਕਰਦੇ ਆ। ਤੇ ਤੀਜਾ, ਸਾਨੂੰ NRI ਭੈਣਾਂ ਵੀਰਾਂ ਦੇ ਉੱਤੇ ਮਾਣ ਆ, ਜਿਨ੍ਹਾਂ ਨੇ ਹਮੇਸ਼ਾ ਹੀ ਪੀੜਤ ਲੋਕਾਂ ਦੀ ਪਹਿਲਾਂ ਵੀ ਮਦਦ ਕੀਤੀ ਆ, ਹੁਣ ਵੀ ਤੁਸੀਂ ਨਿੱਠ ਕੇ ਮਦਦ ਕਰਿਓ। ਇਹ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਆ, ਪਰ ਕਿਸੇ ਕੋਲੇ ਪੈਸਾ ਨਾ ਭੇਜਿਓ। ਰਾਹ ਦੇ ਵਿੱਚ ਕਿਸੇ ਵਿਚੋਲੇ ਨੂੰ 1 ਰੁਪਈਆ ਨਾ ਭੇਜਿਓ। ਉਹਦਾ ਕਾਰਨ ਕੀ ਆ? ਤੁਹਾਡੇ ਵੀ ਮਨ ਦੇ ਵਿੱਚ ਧੁੜਕੂ ਰਹਿੰਦਾ ਤੇ ਉਹ ਬੰਦਾ ਹੋ ਸਕਦਾ ਬੇਈਮਾਨ ਹੋਵੇ, ਹੋ ਸਕਦਾ। ਇਸ ਕਰਕੇ ਤੁਸੀਂ ਆਪ ਜਾਣਦੇ ਹੁੰਦੇ ਵੀ ਸਾਡਾ ਜਿਹੜਾ ਪਿੰਡ ਆ, ਉਹਦੇ ਵਿੱਚ ਕਿਹੜਾ ਲੋੜਵੰਦ ਆ, ਕਿਹਨਾਂ ਦਾ ਪਿੰਡ ਪਾਣੀ ਨਾਲ ਭਰ ਗਿਆ, ਕਿਹਨਾਂ ਦੇ ਖੇਤ ਡੁੱਬ ਗਏ ਆ, ਕਿਹਨੂੰ ਸਭ ਤੋਂ ਵੱਧ ਅਸਲ ਮਦਦ ਦੀ ਲੋੜ ਆ। ਇਸ ਕਰਕੇ ਸਿੱਧੀ ਮਦਦ ਪਹੁੰਚਦੀ ਕਰਿਓ, ਕਿਉਂਕਿ ਤੁਹਾਡੇ ਪੈਸੇ ਨਾਲ ਬੀਤੇ ਦੇ ਵਿੱਚ ਬਹੁਤ ਵਾਰ ਖਿਲਵਾੜ ਵੀ ਹੋਇਆ, ਤੁਹਾਡੇ ਪੈਸੇ ਦੀ ਦੁਰਵਰਤੋਂ ਵੀ ਹੋਈ ਆ। ਭਵਿੱਖ ਦੇ ਵਿੱਚ
ਯਾਹੀਆ, کم تے اودھر وی واہوا خراب ہویا پیا، یعنی کہ فلڈ اودھر وی آیا ہویا بہت۔ ہاں جی۔ اصل تے نا آہ جیہڑا اپنا ہیڈ سلیمانکی والا بارڈر اے، ہاں جی۔ تے ایہہ ایتھوں یا اپنا جیہڑا علاقہ چشتیاں دا، دوستو، ساڈا علاقہ اے چشتیاں، ساڈی تحصیل اے، ایتھے تقریباً 40 پنڈ نیں جیہڑے اوہ زیرِ آب آ گئے نیں، یعنی کہ پانی دی پانی یعنی کہ اس جیہڑا انڈیا چوں آ رہیا نا، ہاں جی۔
پانی ایدھر چھڈیا ہویا۔
اوہ پانی ایہو ای بارڈر توں، ایہہ ہیڈ سلیمانکی والے ایہدے توں۔ تے ایہہ ایتھوں ساڈے وی 40 کو پنڈ جیہڑے نیں اوہ زیرِ آب آ گئے نیں۔ بہت زیادہ پانی ایتھے آ گیا، لوکاں دے گھر ڈب گئے نیں، کئیاں دے تے مکان ڈگ ای پئے نیں تے جیہڑا فصل دا نقصان اے نا، کھیت دا نقصان اوہ بہت اے۔ فیر اس توں علاوہ ساڈے ایدھر سوات چ بہت اے، جتھے 70,000 لوک جیہڑے بے گھر ہو گئے نیں تے تقریباً 20,000 تے لاپتہ نیں، اوہ لبھدے ای نہیں پئے۔ ہاں جی۔ فلڈ چ رڑھ رڑھ گئے نیں، سیلاب چ رڑھ رڑھ گئے۔ تسیں کی کہندے او؟
میں تے ایہہ کہنا کہ دیکھو نا کہ پچھلے سال یا اس توں پچھلے سال وی سیلاب آیا سی تے جیہڑا انڈیا دے وچ اوہناں نے دریا جیہڑے سی نا، اوہ جیہڑا رخ اے جیویں اپنے ایتھوں لنگھدا پیا تے ایہہ کھول تا سی۔ تے پاکستانی حکومت نے وی اچھا اقدام ایہہ کیتا سی کہ ایہناں نے اگوں کوئی مطلب کہ بحث نہیں کیتی یا رولا نہیں پایا کہ بئی ساڈے ول پانی تسیں نہیں چھڈ سکدے یا ایہہ چیز۔ پاکستانیاں نے اودوں وی مطلب کہ
اپنے ولوں اک برادرانہ طور تے۔
برادرانہ طور تے اک اچھا جیسچر دتا سی۔
اوہدے تے فیر اک سانگ وی بنیا سی، جیویں تسیں بوہے کھولے پانیاں دے واسطے۔
تے ایس سال وی اس طرح ای اے، کیونکہ ساڈے ول اینیاں، ساڈا کافی علاقہ جیہڑا ساڈے توں ایدھر بارڈر والے نا، انڈیا راجستھان نال لگدا یا فرید کوٹ، اوہ جیہڑا اودھرلی سائیڈ تے لگدا جیہڑا ایریا اپنا، تے اوہ وی کافی ڈبیا اے، لیکن فیر وی پاکستان جیہڑا نا، اوہ تے قدرتی بارشاں نال ڈبیا۔ سیلاب ایہہ نہیں آیا کہ بئی دریاواں دے سیلاب نال ڈبیا۔ تے ہن ایس ٹائم ساڈے دریا دا جیہڑا ساڈے کول ای ستلج اے، تقریباً 20 کلومیٹر یا 30 کلومیٹر، 20 کلومیٹر اے، تے اوہدے چ پانی چڑھدا جا رہیا آہستہ آہستہ۔
بہت زیادہ۔
تے کافی زیادہ پانی ہو رہیا تے ایتھے وی ایہہ لوک پانی پونی دیکھن جا رہے نیں۔
یا کل دی تسیں خبر سنی ہونی، انڈیا نے پاکستان نوں باقاعدہ کہیا اوہ سندھ طاس معاہدے توں بعد کہ پہلی واری کل اوہناں نے کہیا کہ جی پانی بہت زیادہ آ رہیا تے اپنا بیلا کر لیا جے دریائے سندھ دے وچ۔
صحیح۔
ہاں۔
تے تسیں ایہہ دیکھو نا کہ اک پاسے ایہی لوک، ایہی حکومتاں یا جیہڑے آپاں
نہیں، اوہ کہندے پئے نیں کہ جنگ توں بعد پہلی واری ایہہ پاکستان دے
جیہڑے لیڈر نیں، اک پاسے کہندے نیں کہ جی اسیں پانی بند کر کے موڑ لاں گے دریاواں دے۔ تسیں ایہہ دیکھیا پچھلے دناں چ جیہدی وجہ توں جنگ جیہی وی ہوئی تے مسئلہ مسائل ہویا۔ اک پاسے ایہہ گلاں کردے نیں، دوسرے پاسے فیر اک دوسرے دی سانوں لوڑ وی اے۔
بالکل لوڑ، بالکل لوڑ۔
تے ایہہ چیزاں جیہڑیاں نیں نا، ایہہ میرے حساب نال خطے چ جیہڑا سکون، امن برقرار رہنا چاہیدا، ایہو جیہیاں دھمکیاں یا ایہو جیہیاں چیزاں نہیں کرنیاں چاہیدیاں۔
ایہہ جیہڑا ہن پاکستان اے، انڈیا، ایہدے دا اک مسئلہ سدا توں رہیا اے کہ ہر سال بارشاں ہوندیاں، فلڈ دی وجہ توں بہت سارے لوکاں دا نقصان ہو جاندا۔ تے کیا ایہہ کوئی ایسا طریقہ کار، لائحہ عمل نہیں بنا سکدے دوویں کنٹری مل کے کہ یار اس پانی نوں سیو کیتا جاوے تے اس توں بعد پر کیوسک ایہنوں ونڈ لیا جاوے؟
ਯਾਰ, ਇਸ طرح اے نا کہ یا تے ایہناں دے ਡੈਮ بنائے جان پچھے، لیکن اوہ تے تسیں دیکھو نا، ایہہ جیہڑا کہندے جے ونڈ لیا جاوے۔
اوہ تے اگے سندھ طاس معاہدے دی وجہ توں لڑائی
اوہ تے اگے لڑائی ہوئی اے کہ بئی اوہ ونڈنا چاہندے ای نہیں، ہیں؟ یا مطلب کہ جیہڑے لیڈر لوک نیں، اوہ تے ونڈنا ای نہیں چاہندے۔ ایہہ تے ہن عوام نوں پریشانی آندی تے فیر جو راہ نکلدا اے عوام اپنے طور تے کردی، لوک وچارے بے گھر ہو جاندے نیں۔ پچھلے سال پاکستان دے وچ بہت زیادہ سیلاب دی سچوئیشن دریائے سندھ، سندھ صوبے دے وچ۔
ستلج چ بڑی سی۔ ایہہ دفعہ تے راوی چ بہت سیلاب اے، اچلے
کیونکہ ساڈا جیہڑا علاقہ اے نا، ایہہ ستلج دے نال پیندا، دریائے ستلج نال، تے اس لئی ایتھے اینا مسئلہ نہیں ہوندا۔ ایہدا تل بہت وڈا اے، ایہہ بہت وڈا مطلب کہ دریا سی تے خشک رہندا اے، تے جدوں ہندوستان ولوں پانی آندا اے، فیر وی بچت ہو جاندی اے، لوکاں نے آبادیاں اس حساب نال بنائیاں ہوئیاں۔ لیکن اگر راوی چ آندا نا پانی تے اوہ زیادہ نقصان اے۔ جے سندھ پہلے ای بھریا ہوندا، جدوں اوہدے چ ہور پانی آندا، فیر ہور زیادہ نقصان ہوندا اے۔
یحییٰ، ایتھے ویڈیو دا کرنے آں اینڈ، تے ساڈی ایہہ دعا اے کہ جتھے وی لوک وس رہے نیں، ہمیشہ خوش رہن، وسدے رہن، ہسدے رہن۔ ملنے نویں ویڈیو نال۔ ਅੱਲਾ ਨਿਗਹਿਬਾਨ।